ਸੱਜਣੋ, ਆ ਗਏ ਆਪਾਂ ਬਾਈ ਹਰਾਂ ਦੇ ਘਰ ਤੇ ਕਰਾਉਣੇ ਤੁਹਾਨੂੰ ਕਬੂਤਰਾਂ ਦਾ ਸ਼ੌਂਕ, ਠੀਕ ਹੈ ਜੀ। ਸੱਜਣੋ, ਆ ਪਿੰਡ ਚੈੱਕ ਕਰ ਲਓ, ਆ ਬਾਈ ਹਰਾਂ ਦੇ ਜਾਨਵਰ ਆ ਜੀ ਸਾਰੇ ਕਬੂਤਰ। ਬਾਈ ਹਰਾਂ ਦਾ ਸੈਟਅਪ ਚੈੱਕ ਕਰ ਲਓ ਜੀ, ਬਹੁਤ ਸੋਹਣਾ, ਬਿਲਕੁਲ ਸਾਫ ਸੁਥਰੇ ਖੁੱਲੇ ਡੁੱਲੇ ਖੁੱਡੇ ਮੇਰਾ ਭਰਾ। ਦੇਖੋ ਜੀ, ਕੱਲੇ ਕੱਲੇ ਜੋੜੇ ਨੂੰ ਮੇਰਾ ਭਰਾ ਸੈਪਰੇਟ ਖਾਣਾ ਦਿੱਤਾ ਬਾਈ ਹਰਿਆਂ ਨੇ। ਬਾਕੀ ਖੁੱਡਾ ਚੈੱਕ ਕਰ ਲਓ, ਦੇਖੋ ਜੀ, ਬਿਲਕੁਲ ਹਵਾਦਾਰ ਆ, ਠੀਕ ਹੈ। ਇੱਕ ਆ ਸੱਜਣੋ ਡੱਬੀ ਕਬੂਤਰੀ ਲੈ ਕੇ ਚੱਲੇ ਬਾਈ ਹਰਿਆਂ ਤੋਂ, ਚੈੱਕ ਕਰ ਲਓ ਮੇਰਾ ਭਰਾ, ਆਪਾਂ ਲਾਈ ਕਬੂਤਰੀ ਦਾ। ਲਓ ਜੀ ਸੱਜਣੋ, ਇੱਕ ਆਹ ਵੱਡਾ ਕਬੂਤਰ ਚੈੱਕ ਕਰ ਲਓ ਜੀ, ਜਾਨਵਰ ਦਾ ਕੱਦ ਕਾਠ ਜਮਾ ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਠੀਕ ਹੈ ਜੀ। ਬਾਕੀ ਉਧਰ ਕੈਮਰਾ ਮਾਰਦੇ ਵੀਰੇ, ਇਹ ਸਾਰੀਆਂ ਸੱਜਣੋ ਵੱਡੀਆਂ ਕਬੂਤਰੀਆਂ ਇਹ, ਠੀਕ ਹੈ। ਇਹ ਸਾਰੀਆਂ ਕਬੂਤਰੀਆਂ ਤੇ ਆਹ ਕਬੂਤਰ ਆ ਜੀ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ। ਉੱਚਾ ਲੰਮਾ ਕਬੂਤਰ, ਜਮਾ ਚਿੱਟੀਆਂ ਅੱਖਾਂ ਦਾ। ਲਓ ਜੀ, ਆਹ ਸੱਜਣੋ ਵੱਡਾ ਕਬੂਤਰ ਪੁੰਨੂ ਵਾਲੇ ਕਬੂਤਰਾਂ ਚੋਂ ਦੇਖੋ ਜੀ, ਕਾਲਸਰਾ ਪੀਲੀਆਂ ਅੱਖਾਂ ਦਾ, ਕੁਆਲਿਟੀ ਚੈੱਕ ਕਰ ਲਓ ਸੱਜਣੋ, ਕੱਦ ਕਾਠ ਜਾਨਵਰ ਦਾ ਚੈੱਕ ਕਰ ਲਓ ਜੀ। ਸਾਰੇ ਕਬੂਤਰ ਸੱਜਣੋ ਇੱਕ ਤੋਂ ਇੱਕ ਆ, ਠੀਕ ਹੈ ਜੀ। ਵੱਡਾ ਕਬੂਤਰ ਪਿਓਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਆਹ ਵਿਖਾ ਦੇ ਕਬੂਤਰ। ਇੱਕ ਸੱਜਣੋ ਕਬੂਤਰ ਆਹ ਟਾਂਗੀ ਉੱਤੇ ਲੱਗਿਆ ਹੋਇਆ ਨੀਲੀ ਛਤਰੀ ਦਾ ਕਬੂਤਰ ਚੈੱਕ ਕਰ ਲਓ, ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਠੀਕ ਹੈ ਜੀ। ਸੱਜਣੋ ਆਹ ਸਾਰੀਆਂ ਕਬੂਤਰੀਆਂ ਤੇ ਆਹ ਸੱਤ ਕਬੂਤਰ ਆ ਜੀ, ਠੀਕ ਹੈ। ਵੀ ਸੱਜਣੋ ਆ ਕਬੂਤਰ ਬਾਈ ਜੀ ਆਪਾਂ ਲੈ ਆਂਦੇ ਨੇ ਤੇ ਸੱਜਣੋ ਇੱਕ ਤੋਂ ਇੱਕ ਮੇਰਾ ਭਰਾ ਖਰਾ ਜਾਨਵਰ ਆ ਵੀਰੇ। ਜਿਹੜੇ ਵੀ ਬੰਦੇ ਘਰ ਕਬੂਤਰ ਗਏ ਨਾ, ਦੁਬਾਰਾ ਤੋਂ ਅਗਲੇ ਨੂੰ ਜਾਨਵਰ ਮੁੱਲ ਲੈਣ ਦੀ ਮੇਰਾ ਵੀਰ ਲੋੜ ਨਹੀਂ, ਠੀਕ ਹੈ ਜੀ। ਆ ਸੱਜਣੋ ਹਾਈਵੇ ਤੇ ਖੜੇ ਆ, ਠੀਕ ਹੈ। ਬੋਨੇ ਪਿੰਡ ਤੋਂ ਬੁੱਗੀਪੁਰਾ ਰੋਡ ਆ ਮੇਰਾ ਭਰਾ ਇਹ, ਚੈੱਕ ਕਰ ਲਓ। ਬਾਕੀ ਕਿਸੇ ਭਰਾ ਨੂੰ ਜਾਨਵਰ ਚਾਹੀਦੇ ਹੋਣ ਮੇਰਾ ਵੀਰ, ਉਹ ਆਪਣੇ ਨਾਲ ਕੰਟੈਕਟ ਕਰ ਲਿਓ। ਤੇ ਸੱਜਣੋ ਪੂਰੇ ਜਿਹਨੂੰ ਕਹਿੰਦੇ ਨਾ ਸਿਰਾ ਜਾਨਵਰ, ਉਹ ਚੀਜ਼ ਆ ਮੇਰਾ ਭਰਾ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਸੱਜਣੋ ਮਿਲਦੇ ਆ ਆਪਾਂ ਤੁਹਾਨੂੰ ਘਰ ਦੇ ਵਿੱਚ ਤੇ ਠੀਕ ਆ।